ਲਾਲਾ ਜੀ ਦੀ ਮੁਰਝਾ ਚੁੱਕੀ ਫੁਲਵਾੜੀ ਦੇ ਵਿੱਚੋਂ ਤਿਤਲੀਆਂ ਬਹੁਤ ਉੱਡਣ ਨੂੰ ਤਿਆਰ ਨੇ, ਬਗਾਵਤੀ ਸੁਰਾਂ ਦੇ ਵਿੱਚ ਨੇ, ਤਤਪਰ ਨੇ। ਕਾਰਨ ਕੀ? ਮਾਲੀ ਝੂਠਾ। ਕਾਰਨ, ਇਸ ਬਾਗ ਦੇ ਮਾਲੀ ਨੇ ਇੰਨੀ ਗੱਲ ਕਹੀ ਸੀ ਕਿ ਪੰਜਾਬ ਨਾਂ ਦੀ ਜਿਹੜੀ ਫੁਲਵਾੜੀ ਹੈ, ਇਹਦੇ ਵਿੱਚ ਕੋਈ ਵੀ ਨਸ਼ੇ ਦਾ ਕਾਰੋਬਾਰ ਨਹੀਂ ਹੋਊਗਾ। ਬੰਦ ਹੋਇਆ? ਇੱਥੇ ਮਾਲੀ ਝੂਠਾ। ਇਹ ਮਾਲੀ ਇੰਨੀ ਗੱਲ ਵੀ ਕਹਿੰਦਾ ਸੀ ਕਿ ਗੁਰੂ ਮਹਾਰਾਜ ਦੇ ਜਿਹੜੇ ਅੰਗਾਂ ਦੀ ਬੇਅਦਬੀ ਕੀਤੀ ਗਈ ਹੈ ਪੰਜਾਬ ਦੀਆਂ ਸੜਕਾਂ ਦੇ, ਪਿੰਡਾਂ ਦੀਆਂ ਗਲੀਆਂ ਦੇ ਵਿੱਚ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕੀਤਾ ਜਾਊਗਾ। ਹੋਇਆ ਕੋਈ ਬੰਦ? ਮਾਲੀ ਇੱਥੇ ਵੀ ਝੂਠਾ। ਹੋ ਕਦੀ ਉਸ ਫੁੱਲ ਤੇ, ਕਦੀ ਇਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਇਸ ਫੁੱਲ ਤੇ, ਕਦੀ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਇੱਕ ਤਿਤਲੀ ਭੌਰ ਲੈ ਕੇ ਉੱਡ ਗਈ ਤੇ ਭੌਰ ਹੈ ਵੀ ਇਹਨਾਂ ਕੋਲ ਇੱਕ ਹੀ ਸੀ। ਕਾਰਨ, ਲਾਲਾ ਜੀ ਦੀ ਮੁਰਝਾ ਚੁੱਕੀ ਫੁਲਵਾੜੀ ਦੇ ਵਿੱਚੋਂ ਤਿਤਲੀਆਂ ਬਹੁਤ ਉੱਡਣ ਨੂੰ ਤਿਆਰ ਨੇ, ਬਗਾਵਤੀ ਸੁਰਾਂ ਦੇ ਵਿੱਚ ਨੇ, ਤਤਪਰ ਨੇ। ਕਾਰਨ ਕੀ? ਮਾਲੀ ਝੂਠਾ। ਕਾਰਨ, ਇਸ ਬਾਗ ਦੇ ਮਾਲੀ ਨੇ ਇੰਨੀ ਗੱਲ ਕਹੀ ਸੀ ਕਿ ਪੰਜਾਬ ਨਾਂ ਦੀ ਜਿਹੜੀ ਫੁਲਵਾੜੀ ਹੈ, ਇਹਦੇ ਵਿੱਚ ਕੋਈ ਵੀ ਨਸ਼ੇ ਦਾ ਕਾਰੋਬਾਰ ਨਹੀਂ ਹੋਊਗਾ। ਬੰਦ ਹੋਇਆ? ਇੱਥੇ ਮਾਲੀ ਝੂਠਾ। ਇਹ ਮਾਲੀ ਇੰਨੀ ਗੱਲ ਵੀ ਕਹਿੰਦਾ ਸੀ ਕਿ ਗੁਰੂ ਮਹਾਰਾਜ ਦੇ ਜਿਹੜੇ ਅੰਗਾਂ ਦੀ ਬੇਅਦਬੀ ਕੀਤੀ ਗਈ ਹੈ ਪੰਜਾਬ ਦੀਆਂ ਸੜਕਾਂ ਦੇ, ਪਿੰਡਾਂ ਦੀਆਂ ਗਲੀਆਂ ਦੇ ਵਿੱਚ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕੀਤਾ ਜਾਊਗਾ। ਹੋਇਆ ਕੋਈ ਬੰਦ? ਮਾਲੀ ਇੱਥੇ ਵੀ ਝੂਠਾ। 2 ਸਾਲ ਤੱਕ, ਸੱਚਾਈ ਆ, 2 ਸਾਲ ਤੱਕ ਕੇਸ ਨਹੀਂ ਰੀਓਪਨ ਦੀ ਪਰਮਿਸ਼ਨ ਦਿੱਤੀ ਪੰਜਾਬ ਸਰਕਾਰ ਨੇ। ਮਾਲੀ ਇੱਥੇ ਵੀ ਝੂਠਾ। ਫਿਰ ਮਾਲੀ ਇਹ ਕਹਿੰਦਾ ਸੀ ਕਿ ਜੋ ਵੀ ਪੰਜਾਬ ਦੀਆਂ ਵਿਧਵਾਵਾਂ ਨੇ, ਬੁਢਾਪੇ ਦੇ ਵਿੱਚ ਨੇ ਜਾਂ 18 ਸਾਲ ਤੋਂ ਉੱਪਰ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਪਾਇਆ ਜਾਊਗਾ। ਜੇ ਕਿਸੇ ਦੇ ਖਾਤੇ ਦੇ ਵਿੱਚ ਆਇਆ ਹੋਵੇ ਤੇ ਦੱਸਿਓ। ਇੱਥੇ ਵੀ ਮਾਲੀ ਝੂਠਾ। ਫਿਰ ਇਹ ਮਾਲੀ ਇੰਨੀ ਗੱਲ ਵੀ ਕਹਿੰਦਾ ਸੀ ਕਿ ਗੋਰੇ ਆਣ ਕੇ ਪੰਜਾਬ ਦੇ ਵਿੱਚ ਨੌਕਰੀ ਕਰਨਗੇ। ਮਾਲੀ ਇੱਥੇ ਵੀ ਝੂਠਾ। ਫਿਰ ਇਹ ਮਾਲੀ ਇੰਨੀ ਗੱਲ ਕਹਿੰਦਾ ਸੀ ਕਿ 51 51,000 ਰੁਪਇਆ ਸ਼ਗਨ ਸਕੀਮ ਦੇ ਤਹਿਤ ਗਰੀਬ ਧੀਆਂ ਭੈਣਾਂ ਨੂੰ, ਕੁੜੀਆਂ ਨੂੰ ਦਿੱਤਾ ਜਾਊਗਾ ਉਹਨਾਂ ਦੇ ਵਿਆਹ ਦੇ ਟਾਈਮ ਦੇ ਉੱਤੇ। ਮਾਲੀ ਇੱਥੇ ਵੀ ਝੂਠਾ। ਫਿਰ ਇਹ ਮਾਲੀ ਇੰਨੀ ਗੱਲ ਵੀ ਕਹਿੰਦਾ ਸੀ ਕਿ ਬੇਰੁਜ਼ਗਾਰਾਂ ਨੂੰ 2500 ਰੁਪਇਆ ਜਿਹੜਾ ਵਾ ਪਰ ਮੰਥ, ਜਿਨ੍ਹਾਂ ਨੇ ਡਿਗਰੀਆਂ ਕੀਤੀਆਂ, ਉਹਨਾਂ ਨੂੰ ਦਿੱਤਾ ਜਾਊਗਾ। ਮਾਲੀ ਇੱਥੇ ਵੀ ਝੂਠਾ। ਹੁਣ ਤਿਤਲੀਆਂ ਕਿੱਥੇ ਕੀ ਕਰਨ, ਕਿੱਥੇ ਮਰਨ ਜਾ ਕੇ? ਫਿਰ ਇਹ ਮਾਲੀ ਇੰਨੀ ਗੱਲ ਕਹਿੰਦਾ ਸੀ ਕਿ ਜਿਹੜੀਆਂ ਤਿਤਲੀਆਂ ਨੇ, ਇਹ ਸੱਥਾਂ ਵਿੱਚ ਉੱਡਣਗੀਆਂ। ਉੱਡੀਆਂ ਵੀ ਤਿਤਲੀਆਂ, ਸੱਥਾਂ ਵਿੱਚ ਉੱਡੀਆਂ ਨੇ, ਪਰ ਚੰਡੀਗੜ੍ਹ ਵੀ ਗਈਆਂ। ਪਰ ਗਈਆਂ ਤੇ ਹੈ, ਪਰ ਇਹਨਾਂ ਨੂੰ ਬੋਲਣ ਦਾ ਅਧਿਕਾਰ ਨਹੀਂ ਸੀ। ਬੋਲਣ ਦਾ ਅਧਿਕਾਰ ਸਿਰਫ ਲਾਲਾ ਜੀ ਨੂੰ ਸੀ। ਉਹ ਅਧਿਕਾਰ ਆਪਣੀ ਜੇਬ ਦੇ ਵਿੱਚ ਪਾ ਕੇ ਤਿਹਾੜ ਜੇਲ੍ਹ ਨੂੰ ਤੁਰ ਗਏ ਨੇ। ਅਜੇ ਤੱਕ ਉਹ ਅਧਿਕਾਰ ਕਿਸੇ ਨੂੰ ਨਹੀਂ ਦਿੱਤਾ। ਹੁਣ ਤਿਤਲੀਆਂ ਕੀ ਕਰਨ, ਕਿਹੜਾ ਮੂੰਹ ਲੈ ਕੇ ਪਿੰਡਾਂ ਦੇ ਵਿੱਚ ਜਾਣ? ਇੱਕ ਤਿਤਲੀ ਰਿਹਾਅ ਵੀ ਹੋਈ ਆ 6 ਮਹੀਨਿਆਂ ਦੀ ਜ਼ਮਾਨਤ ਦੇ ਉੱਤੇ, ਥੋੜ੍ਹੀ ਤਿਤਲੀ ਉਹ ਵੱਡੀ ਆ, ਤੇ ਉਹ ਤਿਤਲੀ ਵੀ ਵਾਲੋ ਵਾਲੀ ਹੋਈ ਲਓ। ਉਹ ਤਿਤਲੀ ਨੇ ਕਹਿਣਾ ਕਿ ਸੀਐਮ ਸਾਹਿਬ ਦੀ ਕੁਰਸੀ ਦੀ ਖੱਬੀ ਬਾਹੀ ਦੇ ਉੱਤੇ ਮੈਂ ਬਹਿਣਾ, ਤੇ ਜਿਹੜੇ ਸੀਐਮ ਸਾਹਿਬ ਦੀ ਧਰਮ ਪਤਨੀ ਨੇ, ਉਹਨਾਂ ਨੇ ਕਹਿਣਾ ਕਿ ਸੱਜੀ ਬਾਹੀ ਦੇ ਉੱਤੇ ਮੈਂ ਬਹਿਣਾ। ਤੇ ਉਹ ਤਿਤਲੀਆਂ ਦੇ ਵਿੱਚ ਵੀ ਖਿਲਾਰਾ ਪਿਆ ਹੀ ਲਓ। ਤੇ ਤਿਤਲੀਆਂ ਜਿਹੜੀਆਂ ਨੇ ਤਤਪਰ ਨੇ, ਤਿਤਲੀਆਂ ਆਉਣ ਵਾਲੇ ਟਾਈਮ ਦੇ ਵਿੱਚ ਉੱਡਣਗੀਆਂ। ਤਿਤਲੀਆਂ ਨੂੰ ਕਰਨ ਕੁਝ ਨਹੀਂ ਦਿੱਤਾ ਗਿਆ ਤੇ ਤਿਤਲੀਆਂ ਮਜਬੂਰ ਨੇ, ਉਹਨਾਂ ਦਾ ਉੱਡਣਾ ਬਣਦਾ ਵੀ ਆ। ਹੁਣ ਗੱਲ ਕਰੀਏ ਆਪਾਂ ਭਮੱਕੜਾਂ ਦੀ ਗੱਲ ਕਰੀਏ, ਭਮੱਕੜਾਂ ਦੇ ਕੰਮ ਕਰਨ ਦਾ ਤਰੀਕਾ, ਦਰੀਆਂ ਵਿਛਾਉਣ ਦਾ ਜਜ਼ਬਾ, ਜਿਹੜੀ ਉਹਨਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ, 21 ਤੋਪਾਂ ਦੀ ਸਲਾਮੀ ਆ ਤੁਹਾਨੂੰ, ਸਲੂਟ ਆ ਤੁਹਾਨੂੰ। ਤੁਹਾਨੂੰ ਨਹੀਂ ਸੀ ਪਤਾ ਕਿ ਲਾਲਾ ਜੀ ਇੰਨਾ ਤੇਜ਼ ਆ।
ਤੁਹਾਡੇ ਵਾਲੀ ਸੋਚ ਦਾ ਸ਼ਿਕਾਰ ਮੈਂ ਵੀ ਹੋਇਆ ਸੀ 2017 ਦੇ ਵਿੱਚ। ਆਪ ਵੀ ਵੋਟਾਂ ਪਾਈਆਂ ਸੀ, ਮੈਂ ਬਾਹਰ ਸੀ, ਕੁਹਾ ਕੇ ਵੀ ਲੋਕਾਂ ਨੂੰ ਕਹਿ ਕੇ ਵੀ ਵੋਟਾਂ ਪਵਾਈਆਂ, ਪਰ ਬਾਅਦ ਵਿੱਚ ਪਤਾ ਲੱਗਿਆ ਕਿ ਹਜ਼ਾਰਾਂ ਕਰੋੜ ਰੁਪਏ ਖਾਦੇ ਗਏ ਐਨਆਰਆਈਆਂ ਦੇ, ਇਸ ਪਾਰਟੀ ਨੇ ਖਾਦੇ। ਜਿਹੜਾ ਪੰਜਾਬ ਨੂੰ ਉੱਥੇ ਬਾਹਰ ਜਾ ਕੇ ਮਾਨ ਸਾਹਿਬ ਹੁਣੀ ਗਏ, ਹੋਰ ਪਾਰਟੀ ਦੇ ਬੰਦੇ ਗਏ, ਜਿਹੜੇ ਲੁੱਟ ਕੇ ਲੈ ਕੇ ਆਏ, ਉੱਥੇ ਇਹ ਗੱਲ ਕਹਿ ਕੇ ਆਏ ਕਿ ਜਿਹੜਾ ਤੁਹਾਡੇ ਬਜ਼ੁਰਗਾਂ ਦਾ ਰੰਗਲਾ ਪੰਜਾਬ ਸੀ, ਆਪਾਂ ਉਹ ਦੁਬਾਰਾ ਤੁਹਾਨੂੰ ਪੰਜਾਬ ਬਣਾ ਕੇ ਦੇਣਾ। ਹਜ਼ਾਰਾਂ ਡਾਲਰ ਉੱਥੇ ਡੋਨੇਟ ਹੋਏ, ਪਾਰਟੀ ਫੰਡ ਨੂੰ ਮਿਲੇ, ਲੁੱਟ ਕੇ ਖਾ ਗਏ। ਦਿੱਲੀ ਪੈਸਾ ਲੱਗਾ, ਉਹ ਹਜ਼ਾਰਾਂ ਕਰੋੜ ਖਾਦੇ ਗਏ, ਪੂਰੇ ਦੇ ਪੂਰੇ ਜਹਾਜ਼ ਬੁੱਕ ਹੋ ਕੇ ਆਉਂਦੇ ਰਹੇ ਉੱਥੋਂ ਬਾਹਰੋਂ ਪੰਜਾਬ ਦੇ ਵਿੱਚ VOTING ਦੇ ਟਾਈਮ ਦੇ ਉੱਤੇ। ਸਪੋਰਟਰ ਕਿੱਥੇ ਗਏ ਉਹ? ਫਿਰ ਇਹ ਤਿਤਲੀਆਂ ਦੇ ਚਲੋ ਇਹਨਾਂ ਨੂੰ ਕਰ ਨਹੀਂ ਦਿੱਤਾ ਗਿਆ। ਇਸ ਫਿਰ ਲਾਲਾ ਜੀ ਨੂੰ ਕੋਈ ਪੜ੍ਹਿਆ ਲਿਖਿਆ ਬੰਦਾ ਬਰਦਾਸ਼ਤ ਸੀ। ਐਚ ਐਸ ਫੁਲਕਾ ਕਿੱਥੇ ਨੇ? ਖਹਿਰਾ ਸਾਹਿਬ ਕਿੱਥੇ ਨੇ? ਸੁੱਚਾ ਸਿੰਘ ਸੋਟੇਪੁਰ ਕਿੱਥੇ ਨੇ? ਧਰਮਵੀਰ ਗਾਂਧੀ ਕਿੱਥੇ ਨੇ? ਇਹਨਾਂ ਨੂੰ ਕੋਈ ਪੜ੍ਹਿਆ ਲਿਖਿਆ ਬੰਦਾ ਲਾਲਾ ਜੀ ਨੂੰ ਬਰਦਾਸ਼ਤ ਨਹੀਂ ਸੀ। ਇਹਨਾਂ ਨੂੰ ਸਿਰਫ ਲੱਕੜ ਦੇ ਬਾਵੇ ਚਾਹੀਦੇ ਸੀ, ਲੱਕੜ ਦੇ, ਜਿਹੜੇ ਕੁਝ ਬੋਲਦੇ ਨਾ, ਤੇ ਉਹਦੇ ਵਿੱਚ ਕਾਮਯਾਬ ਵੀ ਹੋਏ ਨੇ। ਇੰਨੇ ਫੈਸਲੇ ਗਲਤ ਲਏ ਗਏ। ਜਿਹੜੀ ਬਿਜਲੀ ਸੀ ਉਹ ਮੁਫਤ ਨਹੀਂ ਸੀ ਹੋਣੀ ਚਾਹੀਦੀ, ਉਹ ਸਸਤੀ ਹੋਣੀ ਚਾਹੀਦੀ ਸੀ। ਅਪ੍ਰੈਲ ਮਹੀਨਾ ਆ ਗਿਆ, ਅਜੇ ਤੱਕ ਕਿਸੇ ਨੇ ਗੀਜ਼ਰ ਨਹੀਂ ਬੰਦ ਕੀਤੇ। ਤੱਤੇ ਪਾਣੀ ਨਾਲ ਮੱਛੀਆਂ ਮਾਰ ਦੇਣੀਆਂ ਲੋਕਾਂ ਨੇ ਪਿੰਡਾਂ ਦੇ ਟੋਭਿਆਂ ਦੇ ਵਿੱਚੋਂ। ਛੱਪੜ ਭਰ ਗਏ, ਲੋਕ ਮੋਟਰਾਂ ਨਹੀਂ ਬੰਦ ਕਰਦੇ। ਬਹੁਤ ਫੈਸਲੇ ਇੱਕ ਕੁਰਸੀ ਦੇ ਲਾਲਚ ਨੂੰ ਗਲਤ ਫੈਸਲੇ ਲਏ ਗਏ। ਤਿਤਲੀਆਂ ਹੁਣ ਪਿੰਡਾਂ ਦੇ ਵਿੱਚ ਨਹੀਂ ਵੜ ਸਕਦੀਆਂ, ਤਿਤਲੀਆਂ ਮਜਬੂਰ ਨੇ, ਤਿਤਲੀਆਂ ਉੱਡਣਗੀਆਂ। ਲਾਲਾ ਜੀ ਦੀ ਮੁਰਝਾ ਚੁੱਕੀ ਫੁਲਵਾੜੀ ਦੇ ਵਿੱਚੋਂ ਤਿਤਲੀਆਂ ਬਹੁਤ ਉੱਡਣ ਨੂੰ ਤਿਆਰ ਨੇ, ਬਗਾਵਤੀ ਸੁਰਾਂ ਦੇ ਵਿੱਚ ਨੇ, ਤਤਪਰ ਨੇ। ਕਾਰਨ ਕੀ? ਮਾਲੀ ਝੂਠਾ। ਕਾਰਨ ਇਸ ਬਾਗ ਦੇ ਮਾਲੀ ਨੇ ਇੰਨੀ ਗੱਲ ਕਹੀ ਸੀ ਕਿ ਪੰਜਾਬ ਨਾਂ ਦੀ ਜਿਹੜੀ ਫੁਲਵਾੜੀ ਹੈ, ਇਹਦੇ ਵਿੱਚ ਕੋਈ ਵੀ ਨਸ਼ੇ ਦਾ ਕਾਰੋਬਾਰ ਨਹੀਂ ਹੋਊਗਾ। ਬੰਦ ਹੋਇਆ ਇੱਥੇ ਮਾਲੀ ਝੂਠਾ। ਇਹ ਮਾਲੀ ਇੰਨੀ ਗੱਲ ਵੀ ਕਹਿੰਦਾ ਸੀ ਕਿ ਗੁਰੂ ਮਹਾਰਾਜ ਦੇ ਜਿਹੜੇ ਅੰਗਾਂ ਦੀ ਬੇਅਦਬੀ ਕੀਤੀ ਗਈ ਹੈ ਪੰਜਾਬ ਦੀਆਂ ਸੜਕਾਂ ਦੇ, ਪਿੰਡਾਂ ਦੀਆਂ ਗਲੀਆਂ ਦੇ ਵਿੱਚ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕੀਤਾ ਜਾਊਗਾ। ਹੋਇਆ ਕੋਈ ਬੰਦ? ਮਾਲੀ ਇੱਥੇ ਵੀ ਝੂਠਾ। ਹੋ ਕਦੀ ਉਸ ਫੁੱਲ ਤੇ, ਕਦੀ ਇਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਇਸ ਫੁੱਲ ਤੇ, ਕਦੀ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਇੱਕ ਤਿਤਲੀ ਭੌਰ ਲੈ ਕੇ ਉੱਡ ਗਈ ਤੇ ਭੌਰ ਹੈ ਵੀ ਇਹਨਾਂ ਕੋਲ ਇੱਕ ਹੀ ਸੀ। ਕਾਰਨ ਲਾਲਾ ਜੀ ਦੀ ਮੁਰਝਾ ਚੁੱਕੀ ਫੁਲਵਾੜੀ ਦੇ ਵਿੱਚੋਂ ਤਿਤਲੀਆਂ ਬਹੁਤ ਉੱਡਣ ਨੂੰ ਤਿਆਰ ਨੇ, ਬਗਾਵਤੀ ਸੁਰਾਂ ਦੇ ਵਿੱਚ ਨੇ, ਤਤਪਰ ਨੇ। ਕਾਰਨ ਕੀ? ਮਾਲੀ ਝੂਠਾ। ਕਾਰਨ ਇਸ ਬਾਗ ਦੇ ਮਾਲੀ ਨੇ ਇੰਨੀ ਗੱਲ ਕਹੀ ਸੀ ਕਿ ਪੰਜਾਬ ਨਾਂ ਦੀ ਜਿਹੜੀ ਫੁਲਵਾੜੀ ਹੈ, ਇਹਦੇ ਵਿੱਚ ਕੋਈ ਵੀ ਨਸ਼ੇ ਦਾ ਕਾਰੋਬਾਰ ਨਹੀਂ ਹੋਊਗਾ। ਬੰਦ ਹੋਇਆ ਇੱਥੇ ਮਾਲੀ ਝੂਠਾ। ਇਹ ਮਾਲੀ ਇੰਨੀ ਗੱਲ ਵੀ ਕਹਿੰਦਾ ਸੀ ਕਿ ਗੁਰੂ ਮਹਾਰਾਜ ਦੇ ਜਿਹੜੇ ਅੰਗਾਂ ਦੀ ਬੇਅਦਬੀ ਕੀਤੀ ਗਈ ਹੈ ਪੰਜਾਬ ਦੀਆਂ ਸੜਕਾਂ ਦੇ, ਪਿੰਡਾਂ ਦੀਆਂ ਗਲੀਆਂ ਦੇ ਵਿੱਚ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕੀਤਾ ਜਾਊਗਾ। ਹੋਇਆ ਕੋਈ ਬੰਦ? ਮਾਲੀ ਇੱਥੇ ਵੀ ਝੂਠਾ। 2 ਸਾਲ ਤੱਕ ਸਚਾਈ ਆ, 2 ਸਾਲ ਤੱਕ ਕੇਸ ਨਹੀਂ ਰੀਓਪਨ ਦੀ ਪਰਮਿਸ਼ਨ ਦਿੱਤੀ ਪੰਜਾਬ ਸਰਕਾਰ ਨੇ। ਮਾਲੀ ਇੱਥੇ ਵੀ ਝੂਠਾ। ਫਿਰ ਮਾਲੀ ਇਹ ਕਹਿੰਦਾ ਸੀ ਕਿ ਜੋ ਵੀ ਪੰਜਾਬ ਦੀਆਂ ਵਿਧਵਾਵਾਂ ਨੇ, ਬੁਢਾਪੇ ਦੇ ਵਿੱਚ ਨੇ ਜਾਂ 18 ਸਾਲ ਤੋਂ ਉੱਪਰ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਪਾਇਆ ਜਾਊਗਾ। ਜੇ ਕਿਸੇ ਦੇ ਖਾਤੇ ਦੇ ਵਿੱਚ ਆਇਆ ਹੋਵੇ ਤੇ ਦੱਸਿਓ। ਇੱਥੇ ਵੀ ਮਾਲੀ ਝੂਠਾ। ਫਿਰ ਇਹ ਮਾਲੀ ਇੰਨੀ ਗੱਲ ਵੀ ਕਹਿੰਦਾ ਸੀ ਕਿ ਗੋਰੇ ਆਣ ਕੇ ਪੰਜਾਬ ਦੇ ਵਿੱਚ ਨੌਕਰੀ ਕਰਨਗੇ, ਮਾਲੀ ਇੱਥੇ ਵੀ ਝੂਠਾ। ਫਿਰ ਇਹ ਮਾਲੀ ਇੰਨੀ ਗੱਲ ਕਹਿੰਦਾ ਸੀ ਕਿ 51 51,000 ਰੁਪਇਆ ਸ਼ਗਨ ਸਕੀਮ ਦੇ ਤਹਿਤ ਗਰੀਬ ਧੀਆਂ ਭੈਣਾਂ ਨੂੰ, ਕੁੜੀਆਂ ਨੂੰ ਦਿੱਤਾ ਜਾਊਗਾ ਉਹਨਾਂ ਦੇ ਵਿਆਹ ਦੇ ਟਾਈਮ ਦੇ ਉੱਤੇ, ਮਾਲੀ ਇੱਥੇ ਵੀ ਝੂਠਾ। ਫਿਰ ਇਹ ਮਾਲੀ ਇੰਨੀ ਗੱਲ ਵੀ ਕਹਿੰਦਾ ਸੀ ਕਿ ਬੇਰੁਜ਼ਗਾਰਾਂ ਨੂੰ 2500 ਰੁਪਇਆ ਜਿਹੜਾ ਵਾ ਪਰ ਮੰਥ, ਜਿਨ੍ਹਾਂ ਨੇ ਡਿਗਰੀਆਂ ਕੀਤੀਆਂ ਉਹਨਾਂ ਨੂੰ ਦਿੱਤਾ ਜਾਊਗਾ, ਮਾਲੀ ਇੱਥੇ ਵੀ ਝੂਠਾ। ਹੁਣ ਤਿਤਲੀਆਂ ਕਿੱਥੇ ਕੀ ਕਰਨ, ਕਿੱਥੇ ਮਰਨ ਜਾ ਕੇ? ਫਿਰ ਇਹ ਮਾਲੀ ਇੰਨੀ ਗੱਲ ਕਹਿੰਦਾ ਸੀ ਕਿ ਜਿਹੜੀਆਂ ਤਿਤਲੀਆਂ ਨੇ ਇਹ ਸੱਥਾਂ ਵਿੱਚ ਉੱਡਣਗੀਆਂ, ਉੱਡੀਆਂ ਵੀ ਤਿਤਲੀਆਂ ਸੱਥਾਂ ਵਿੱਚ ਉੱਡੀਆਂ ਨੇ, ਪਰ ਚੰਡੀਗੜ੍ਹ ਵੀ ਗਈਆਂ, ਪਰ ਗਈਆਂ ਤੇ ਹੈ, ਪਰ ਇਹਨਾਂ ਨੂੰ ਬੋਲਣ ਦਾ ਅਧਿਕਾਰ ਨਹੀਂ ਸੀ। ਬੋਲਣ ਦਾ ਅਧਿਕਾਰ ਸਿਰਫ ਲਾਲਾ ਜੀ ਨੂੰ ਸੀ। ਉਹ ਅਧਿਕਾਰ ਆਪਣੀ ਜੇਬ ਦੇ ਵਿੱਚ ਪਾ ਕੇ ਤਿਹਾੜ ਜੇਲ੍ਹ ਨੂੰ ਤੁਰ ਗਏ ਨੇ, ਅਜੇ ਤੱਕ ਉਹ ਅਧਿਕਾਰ ਕਿਸੇ ਨੂੰ ਨਹੀਂ ਦਿੱਤਾ। ਹੁਣ ਤਿਤਲੀਆਂ ਕੀ ਕਰਨ, ਕਿਹੜਾ ਮੂੰਹ ਲੈ ਕੇ ਪਿੰਡਾਂ ਦੇ ਵਿੱਚ ਜਾਣ? ਇੱਕ ਤਿਤਲੀ ਰਿਹਾਅ ਵੀ ਹੋਈ ਆ 6 ਮਹੀਨਿਆਂ ਦੀ ਜ਼ਮਾਨਤ ਦੇ ਉੱਤੇ, ਥੋੜੀ ਤਿਤਲੀ ਉਹ ਵੱਡੀ ਆ, ਤੇ ਉਹ ਤਿਤਲੀ ਵੀ ਵਾਲੋ ਵਾਲੀ ਹੋਈ ਲਓ। ਉਹ ਤਿਤਲੀ ਨੇ ਕਹਿਣਾ ਕਿ ਸੀਐਮ ਸਾਹਿਬ ਦੀ ਕੁਰਸੀ ਦੀ ਖੱਬੀ ਬਾਹੀ ਦੇ ਉੱਤੇ ਮੈਂ ਬਹਿਣਾ, ਤੇ ਜਿਹੜੇ ਸੀਐਮ ਸਾਹਿਬ ਦੀ ਧਰਮ ਪਤਨੀ ਨੇ ਉਹਨਾਂ ਨੇ ਕਹਿਣਾ ਕਿ ਸੱਜੀ ਬਾਹੀ ਦੇ ਉੱਤੇ ਮੈਂ ਬਹਿਣਾ, ਤੇ ਉਹ ਤਿਤਲੀਆਂ ਦੇ ਵਿੱਚ ਵੀ ਖਲਾਰਾ ਪਿਆ ਹੀ ਲਓ। ਤੇ ਤਿਤਲੀਆਂ ਜਿਹੜੀਆਂ ਨੇ ਤਤਪਰ ਨੇ, ਤਿਤਲੀਆਂ ਆਉਣ ਵਾਲੇ ਟਾਈਮ ਦੇ ਵਿੱਚ ਉੱਡਣਗੀਆਂ। ਤਿਤਲੀਆਂ ਨੂੰ ਕਰਨ ਕੁਝ ਨਹੀਂ ਦਿੱਤਾ ਗਿਆ ਤੇ ਤਿਤਲੀਆਂ ਮਜਬੂਰ ਨੇ, ਉਹਨਾਂ ਦਾ ਉੱਡਣਾ ਬਣਦਾ ਵੀ ਆ। ਹੁਣ ਗੱਲ ਕਰੀਏ ਆਪਾਂ ਭਮੱਕੜਾਂ ਦੀ ਗੱਲ ਕਰੀਏ, ਭਮੱਕੜਾਂ ਦੇ ਕੰਮ ਕਰਨ ਦਾ ਤਰੀਕਾ, ਦਰੀਆਂ ਵਿਛਾਉਣ ਦਾ ਜਜ਼ਬਾ, ਜਿਹੜੀ ਉਹਨਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ, 21 ਤੋਪਾਂ ਦੀ ਸਲਾਮੀ ਆ ਤੁਹਾਨੂੰ, ਸਲੂਟ ਆ ਤੁਹਾਨੂੰ। ਤੁਹਾਨੂੰ ਨਹੀਂ ਸੀ ਪਤਾ ਕਿ ਲਾਲਾ ਜੀ ਇੰਨਾ ਤੇਜ਼ ਆ। ਤੁਹਾਡੇ ਵਾਲੀ ਸੋਚ ਦਾ ਸ਼ਿਕਾਰ ਮੈਂ ਵੀ ਹੋਇਆ ਸੀ 2017 ਦੇ ਵਿੱਚ, ਆਪ ਵੀ ਵੋਟਾਂ ਪਾਈਆਂ ਸੀ, ਮੈਂ ਬਾਹਰ ਸੀ, ਘੁਆ ਕੇ ਵੀ ਲੋਕਾਂ ਨੂੰ ਕਹਿ ਕੇ ਵੀ ਵੋਟਾਂ ਪਵਾਈਆਂ, ਪਰ ਬਾਅਦ ਵਿੱਚ ਪਤਾ ਲੱਗਿਆ ਕਿ ਹਜ਼ਾਰਾਂ ਕਰੋੜ ਰੁਪਏ ਖਾਦੇ ਗਏ ਐਨਆਰਆਈਆਂ ਦੇ, ਇਸ ਪਾਰਟੀ ਨੇ ਖਾਦੇ। ਜਿਹੜਾ ਪੰਜਾਬ ਨੂੰ ਉੱਥੇ ਬਾਹਰ ਜਾ ਕੇ ਮਾਨ ਸਾਹਿਬ ਹੁਣੀ ਗਏ, ਹੋਰ ਪਾਰਟੀ ਦੇ ਬੰਦੇ ਗਏ, ਜਿਹੜੇ ਲੁੱਟ ਕੇ ਲੈ ਕੇ ਆਏ, ਉੱਥੇ ਇਹ ਗੱਲ ਕਹਿ ਕੇ ਆਏ ਕਿ ਜਿਹੜਾ ਤੁਹਾਡੇ ਬਜ਼ੁਰਗਾਂ ਦਾ ਰੰਗਲਾ ਪੰਜਾਬ ਸੀ, ਆਪਾਂ ਉਹ ਦੁਬਾਰਾ ਤੁਹਾਨੂੰ ਪੰਜਾਬ ਬਣਾ ਕੇ ਦੇਣਾ। ਹਜ਼ਾਰਾਂ ਡਾਲਰ ਉੱਥੇ ਡੋਨੇਟ ਹੋਏ, ਪਾਰਟੀ ਫੰਡ ਨੂੰ ਮਿਲੇ, ਲੁੱਟ ਕੇ ਖਾ ਗਏ। ਦਿੱਲੀ ਪੈਸਾ ਲੱਗਾ, ਉਹ ਹਜ਼ਾਰਾਂ ਕਰੋੜ ਖਾਦੇ ਗਏ, ਪੂਰੇ ਦੇ ਪੂਰੇ ਜਹਾਜ਼ ਬੁੱਕ ਹੋ ਕੇ ਆਉਂਦੇ ਰਹੇ ਉੱਥੋਂ ਬਾਹਰੋਂ ਪੰਜਾਬ ਦੇ ਵਿੱਚ VOTING ਦੇ ਟਾਈਮ ਦੇ ਉੱਤੇ। ਸਪੋਰਟਰ ਕਿੱਥੇ ਗਏ ਉਹ? ਫਿਰ ਇਹ ਤਿਤਲੀਆਂ ਦੇ ਚਲੋ ਇਹਨਾਂ ਨੂੰ ਕਰ ਨਹੀਂ ਦਿੱਤਾ ਗਿਆ। ਇਸ ਫਿਰ ਲਾਲਾ ਜੀ ਨੂੰ ਕੋਈ ਪੜ੍ਹਿਆ ਲਿਖਿਆ ਬੰਦਾ ਬਰਦਾਸ਼ਤ ਸੀ? ਐਚ ਐਸ ਫੁਲਕਾ ਕਿੱਥੇ ਨੇ? ਖਹਿਰਾ ਸਾਹਿਬ ਕਿੱਥੇ ਨੇ? ਸੁੱਚਾ ਸਿੰਘ ਛੋਟੇਪੁਰ ਕਿੱਥੇ ਨੇ? ਧਰਮਵੀਰ ਗਾਂਧੀ ਕਿੱਥੇ ਨੇ? ਇਹਨਾਂ ਨੂੰ ਕੋਈ ਪੜ੍ਹਿਆ ਲਿਖਿਆ ਬੰਦਾ ਲਾਲਾ ਜੀ ਨੂੰ ਬਰਦਾਸ਼ਤ ਨਹੀਂ ਸੀ। ਇਹਨਾਂ ਨੂੰ ਸਿਰਫ ਲੱਕੜ ਦੇ ਬਾਵੇ ਚਾਹੀਦੇ ਸੀ, ਲੱਕੜ ਦੇ, ਜਿਹੜੇ ਕੁਝ ਬੋਲਦੇ ਨਾ, ਤੇ ਉਹਦੇ ਵਿੱਚ ਕਾਮਯਾਬ ਵੀ ਹੋਏ ਨੇ। ਇੰਨੇ ਫੈਸਲੇ ਗਲਤ ਲਏ ਗਏ। ਜਿਹੜੀ ਬਿਜਲੀ ਸੀ ਉਹ ਮੁਫਤ ਨਹੀਂ ਸੀ ਹੋਣੀ ਚਾਹੀਦੀ, ਉਹ ਸਸਤੀ ਹੋਣੀ ਚਾਹੀਦੀ ਸੀ। ਅਪ੍ਰੈਲ ਮਹੀਨਾ ਆ ਗਿਆ, ਅਜੇ ਤੱਕ ਕਿਸੇ ਨੇ ਗੀਜ਼ਰ ਨਹੀਂ ਬੰਦ ਕੀਤੇ। ਤੱਤੇ ਪਾਣੀ ਨਾਲ ਮੱਛੀਆਂ ਮਾਰ ਦੇਣੀਆਂ ਲੋਕਾਂ ਨੇ ਪਿੰਡਾਂ ਦੇ ਟੋਭਿਆਂ ਦੇ ਵਿੱਚੋਂ। ਛੱਪੜ ਭਰ ਗਏ, ਲੋਕ ਮੋਟਰਾਂ ਨਹੀਂ ਬੰਦ ਕਰਦੇ। ਬਹੁਤ ਫੈਸਲੇ ਇੱਕ ਕੁਰਸੀ ਦੇ ਲਾਲਚ ਨੂੰ ਗਲਤ ਫੈਸਲੇ ਲਏ ਗਏ। ਤਿਤਲੀਆਂ ਹੁਣ ਪਿੰਡਾਂ ਦੇ ਵਿੱਚ ਨਹੀਂ ਵੜ ਸਕਦੀਆਂ, ਤਿਤਲੀਆਂ ਮਜਬੂਰ ਨੇ, ਤਿਤਲੀਆਂ ਉੱਡਣਗੀਆਂ।